ਇਹ ਵਾਲੀ ਮਾਰਕੀਟ ਚੋਂ ਕੁਰਸੀ ਤੁਹਾਨੂੰ ਨਵੀਂ ਮਿਲੇਗੀ ਪੰਤਾਲੀ ਹਜ਼ਾਰ ਦੇ ਵਿੱਚ ਤੇ ਇੱਥੇ ਮਿਲੇਗੀ ਸਿਰਫ ਪਚਵੰਜਾ ਸੌ 'ਚ। ਸੈਕਿੰਡ ਹੈਂਡ ਹੋਏਗੀ, ਕੁਛ ਘੱਟ ਵਰਤੀ ਹੋਏਗੀ ਬਸ। ਇਹਦੇ ਹੁਣ ਤੁਹਾਨੂੰ ਫੰਕਸ਼ਨ ਦੱਸਦੇ ਆ ਕੀ ਫੰਕਸ਼ਨ ਨੇ ਕੀ ਨਹੀਂ ਗੀ, ਵੀ ਇਹਦੇ ਵਿੱਚ ਖਾਸੀਅਤ ਕੀ ਹੈ, ਹਨਾ। ਕੀ ਹਾਲ ਚਾਲ ਨੇ ਵੀਰ ਜੀ?
ਬਹੁਤ ਵਧੀਆ ਜੀ।
ਅੱਛਾ ਵੀਰੇ, ਇਹਦੇ ਫੰਕਸ਼ਨ ਦੱਸੋ ਵੀ ਇਹ ਪ੍ਰਾਈਸ ਮਹਿੰਗਾ ਕਿਉਂ ਹੈ? ਮੇਰੇ ਹਿਸਾਬ ਤੇ ਹਜੇ ਵੀ ਮਹਿੰਗਾ ਮੈਨੂੰ ਤਾਂ ਲੱਗਾ।
ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ ਹੈਗੀ ਇੰਪੋਰਟਡ, ਇੰਡੀਆ ਮਾਰਕੀਟ 'ਚ ਤੁਹਾਨੂੰ ਕਿਤੋਂ ਨਹੀਂ ਮਿਲਦੀ ਚੇਅਰ ਜੀ ਇਹ।
ਠੀਕ ਹੈ ਜੀ।
ਮੇਡ ਇਨ ਮਲੇਸ਼ੀਆ ਜੀ।
ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਦੀ ਬਣੀ ਹੋਈ ਹੈ, ਬਹੁਤ ਘੱਟ ਯੂਜ਼ ਕਰੀ ਹੈ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਦਸ ਸਾਲ ਹੋ ਗਏ, ਸਾਰੀ ਓਰੀਜਨਲ ਹੈ, ਕੋਈ ਟੁੱਟੀ ਨਹੀਂ, ਕੋਈ ਭੱਜੀ ਨਹੀਂ, ਕੋਈ ਜੈਕ ਖਰਾਬ ਕੁਛ ਨਹੀਂ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਆਪਣੇ ਚੇਅਰਾਂ ਲਾ ਲਓ, ਉਹ ਛੇ ਮਹੀਨੇ ਕੱਟਦੀਆਂ ਨਹੀਂ, ਵਿੰਗੀਆਂ ਟੇਢੀਆਂ ਹੋ ਜਾਂਦੀਆਂ, ਹੱਲਣ ਲੱਗ ਜਾਂਦੀਆਂ।
ਠੀਕ ਹੈ ਜੀ।
ਇਹਦੀ ਹੁਣ ਆਪਾਂ ਤੁਹਾਨੂੰ ਖਾਸੀਅਤ ਦੱਸਦੇ ਹਾਂ ਕੀ ਚੀਜ਼ ਹੈ ਜੀ।
ਠੀਕ ਹੈ ਜੀ।
ਆਹ ਆਪਾਂ ਦੋ ਕੁਰਸੀਆਂ ਧਰ ਲਈਆਂ ਜੀ।
ਹਾਂਜੀ।
ਆਹ ਤਾਂ ਹੋ ਗਈ ਆਪਣੀ ਲੋਕਲ ਜੀ, ਇਹ ਹੋ ਗਈ ਆਪਣੀ ਮਲੇਸ਼ੀਆ ਦੀ ਜਿਹੜੀ ਸਾਡੇ ਕੋਲੇ ਆਉਂਦੀ ਹੈ ਇੰਪੋਰਟਡ।
ਠੀਕ ਹੈ। ਠੀਕ ਹੈ ਜੀ। ਆਹ ਵਾਲੀ।
ਪਹਿਲੀ ਗੱਲ ਆਪਾਂ ਤੁਸੀਂ ਦਿਖਾ ਦਿਓ, ਆਪਣੇ ਕੋਲ ਜਿੰਨਾ ਸਾਰਾ ਫਰਨੀਚਰ ਆਉਂਦਾ ਜੀ ਜਾਂ ਹੋਰ ਆਉਂਦਾ, ਸਾਰਾ ਅਸੀਂ ਇੰਪੋਰਟ ਕਰਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਕੈਨੇਡਾ, ਅਮਰੀਕਾ ਤੋਂ ਫਰਨੀਚਰ ਆਉਂਦਾ।
ਸਾਰਾ ਸਾਰਾ ਹੀ ਬਾਹਰੋਂ ਆਏਗਾ ਜੀ।
ਹਾਂ, ਸਾਰਾ ਬਾਹਰੋਂ ਆਉਂਦਾ, ਕੋਈ ਲੋਕਲ ਚੀਜ਼ ਕੁਛ ਨਹੀਂ ਹੈਗੀ।
ਠੀਕ ਹੈ ਜੀ।
ਹੁਣ ਆਪਾਂ ਜੋ ਤੁਹਾਨੂੰ ਆਪਾਂ ਇਹਦੇ ਵਿਸਤਾਰ ਤੇ ਦੱਸ ਦਿੰਦੇ ਹਾਂ ਜੀ।
ਠੀਕ ਹੈ ਜੀ।
ਜਿਹੜੇ ਹੁਣ ਆਪਣੀ ਕੁਰਸੀ ਚਾਹੇ ਤੁਸੀਂ ਪੰਜ ਹਜ਼ਾਰ ਦੀ ਲਓ, ਚਾਹੇ ਪੰਜਾਹ ਹਜ਼ਾਰ ਦੀ ਲਓ, ਉਹਦੇ ਆ ਜੈਕ ਨਾ ਸਿੱਧਾ ਲੱਗਿਆ ਹੁੰਦਾ ਜੀ ਸੀਟ, ਹਾਂ ਡਾਇਰੈਕਟ ਸੀਟ ਦੇ ਨਾਲ।
ਠੀਕ ਹੈ ਜੀ। ਡਾਇਰੈਕਟ।
ਇਹਨੂੰ ਕੋਈ ਸਪੋਰਟ ਨਹੀਂ, ਕੋਈ ਕੁਛ ਨਹੀਂ, ਕੋਈ ਇਹਦੇ ਮਸ਼ੀਨ ਨਹੀਂ ਲੱਗੀ।
ਹਾਂਜੀ।
ਤੇ ਆਪਣੀ ਆਦਤ ਹੁੰਦੀ ਆਪਾਂ ਕੁਰਸੀ ਤੇ ਝੂਟੀ ਜਾਂਦੇ ਆ, ਉਹ ਟੁੱਟ ਜਾਂਦੀ ਹੈ।
ਹਾਂ, ਠੀਕ ਹੈ। ਹਾਂ, ਝੂਟਣਾ ਤਾਂ ਹੈਗਾ ਹੀ ਹੈਗਾ ਬੰਦਾ ਕੁਰਸੀ।
ਹਾਂ, ਚਾਰ ਪੰਜ ਮਹੀਨੇ 'ਚ ਕੁਰਸੀ ਟੁੱਟ ਜਾਂਦੀ ਹੈ।
ਠੀਕ ਹੈ ਜੀ।
ਇਹ ਹੁਣ ਲਾ ਲਓ ਆਪਣੇ ਵਾਲੀ ਕੁਰਸੀ ਆਪਾਂ ਖੋਲ ਕੇ ਰੱਖੀ ਹੋਈ ਹੈ ਜੀ, ਇਹ ਹੁਣ ਦਸ ਸਾਲ ਪੁਰਾਣੀ ਹੈ।
ਠੀਕ ਹੈ ਜੀ।
ਇਹ ਦੇਖੋ, ਆਹ ਹੁਣ ਜੈਕ ਦੇ ਇਹਨਾਂ ਨੇ ਪਹਿਲਾਂ ਕੰਪਨੀ ਨੇ ਦੇਖੋ ਜੀ ਮਸ਼ੀਨ ਲਾਈ ਹੈ, ਆਹ ਮਸ਼ੀਨ ਲੱਗੀ ਹੈ ਦੇਖੋ ਜੀ ਆਹ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਇਹ ਮਸ਼ੀਨ ਦੀ ਗੱਲ ਕਰੀਏ ਪੰਦਰਾਂ ਹਜ਼ਾਰ ਦੀ ਤੇ ਮਸ਼ੀਨ ਹੈ ਜੀ।
ਕੱਲੀ।
ਫੇਰ ਕੰਪਨੀ ਦਾ ਤੁਸੀਂ ਡਿਜ਼ਾਈਨ ਦੇਖੋ ਜੀ, ਇਹਨੂੰ ਸਪੋਰਟ ਲਾਈ ਹੈ ਜੀ, ਅਲਮੀਨੀਅਮ ਦੀ ਸਪੋਰਟ ਹੈ ਜੀ।
ਠੀਕ ਹੈ ਜੀ।
ਤੇ ਇਹ ਕੁਰਸੀ ਨੂੰ ਇੱਧਰ ਉੱਧਰ ਕਿਤੇ ਜਾਣ ਹੀ ਨਹੀਂ ਦਿੰਦੀ ਜੀ।
ਠੀਕ ਹੈ ਜੀ।
ਬਾਕੀ ਇਹਦੀ ਪੰਪ ਦੀ ਹੋਰ ਬਹੁਤ ਵਧੀਆ ਕੁਆਲਿਟੀ। ਹੁਣ ਅੱਜ ਤੁਹਾਨੂੰ ਆਪਾਂ ਚੇਅਰ ਦਿਖਾ ਦਿੰਦੇ ਹਾਂ।
ਠੀਕ ਹੈ ਜੀ।
ਹੁਣ ਆਹ ਚੇਅਰ ਆਪਣੀ ਫਿੱਟ ਹੋਈ ਹੋਈ ਹੈ ਦੇਖੋ, ਆਹ ਦੇਖੋ ਜੀ, ਇਹਨੂੰ ਸਪੋਰਟ ਕਿੰਨੀ ਸੋਹਣੀ ਲੱਗੀ ਹੈ।
ਹਾਂਜੀ, ਫਿਰ। ਹੂੰ ਹੂੰ।
ਦੇਖੋ ਆਹ ਇਹਦੇ ਮਸ਼ੀਨ ਲੱਗੀ ਹੈ।
ਠੀਕ ਹੈ ਜੀ।
ਤੇ ਆਪਾਂ ਤੁਹਾਨੂੰ ਦਿਖਾ ਦਈਏ ਜੀ, ਇੱਧਰ ਮਾਰੋ ਨਿਗਾਹ ਜੀ, ਮੈਰੀ ਫੇਰ ਮੇਡ ਇਨ ਮਲੇਸ਼ੀਆ ਜੀ।
ਠੀਕ ਹੈ ਵੀਰੇ।
ਬਾਈ ਜੀ ਅਕਤੂਬਰ ਦੋ ਹਜ਼ਾਰ ਪੰਦਰਾਂ ਦੀ ਬਣੀ ਹੋਈ ਹੈ, ਸਾਰੀ ਓਰੀਜਨਲ ਹੈ, ਹਜੇ ਹਜੇ ਤੱਕ ਕੁਝ ਨਹੀਂ ਹੋਇਆ।
ਸਾਰੀ ਓਰੀਜਨਲ, ਹਜੇ ਤੱਕ ਇੱਕ ਰੁਪਈਏ ਦਾ ਨੁਕਸਾਨ ਨਹੀਂ ਹੋਇਆ, ਕੁਰਸੀ ਟੁੱਟਦੀ ਨਹੀਂ ਗੀ ਜਿਹੜੀ ਗੱਲ ਹੈ।
ਹਾਂ ਹਾਂ ਜੀ, ਹਾਂ ਜੀ। ਇਹਦਾ ਇਹਦਾ ਪ੍ਰਾਈਸ ਹੈ ਸਾਡਾ ਜੀ ਫਿਕਸ ਪ੍ਰਾਈਸ ਹੈ, ਚਾਹੇ ਇੱਕ ਲਓ ਚਾਹੇ ਪੰਜਾਹ ਲਓ, ਪਚਵੰਜਾ ਸੌ ਰੁਪਏ।
ਠੀਕ ਹੈ ਜੀ।
ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਸਾਥੋਂ ਇਹ ਚੇਅਰਾਂ ਲੈ ਗਈਆਂ, ਦਿੱਲੀ, ਪਾਣੀਪਤ, ਸੋਨੀਪਤ, ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀ ਮਲਟੀਨੈਸ਼ਨਲ ਸਾਡੇ ਤੋਂ ਇੱਥੇ ਆ ਕੇ ਮਾਨਸਾ ਵਰਗੇ ਸ਼ਹਿਰ ਜਾ ਕੇ ਚੇਅਰਾਂ ਖਰੀਦ ਕਰਕੇ ਲੈ ਕੇ ਗਏ ਨੇ ਜੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ, ਇੱਥੋਂ ਲੈ ਵੈਸੇ ਭੇਜ ਵੀ ਦਿੰਦੇ ਜੀ ਵੀਰੇ?
ਹਾਂ, ਭੇਜ ਵੀ ਦਿੰਦੇ ਆ ਜੀ, ਜੇ ਕਿਸੇ ਨੇ ਮੰਗਾਉਣੀ ਇੱਥੋਂ ਮਾਨਸਾ ਤੋਂ ਬੱਸਾਂ ਜਾਂਦੀਆਂ ਵਾਧੂ, ਬੱਸ ਤੇ ਵੀ ਧਰ ਦਿੰਦੇ ਆ ਜੀ।
ਤੇ ਠੀਕ ਹੈ, ਇਹ ਤਾਂ ਵੀਰੇ ਹੋ ਗਏ।
ਹਾਂ,
ਹੁਣ ਇਹਦੇ ਫੰਕਸ਼ਨ ਵੀ ਦੱਸ ਦਿਓ ਵੀ ਇਹ ਕਿਵੇਂ ਕਿਵੇਂ ਮੰਨ ਲਓ ਵਰਕ ਕਰਦੀ ਹੈ ਨਾ।
ਫੰਕਸ਼ਨ ਤਾਂ ਜੀ ਦੇਖੋ ਖਾਸੀਅਤ ਇਹਦੀ ਐ ਵੀ ਮਜ਼ਬੂਤ ਹੈ, ਟੁੱਟਦੀ ਨਹੀਂ ਜੀ। ਇੱਕ ਤਾਂ ਆਹ ਉੱਪਰ ਥੱਲੇ ਹੁੰਦਾ ਜੀ, ਤੇ ਜਿਹੜਾ ਆਹ ਚੀਜ਼ ਆਰਮ ਵਾਲਾ ਜੀ, ਇਹ ਖੁੱਲ੍ਹੇ ਚੌੜਾ ਵੀ ਹੋ ਜਾਂਦਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅੱਛਾ, ਖੁੱਲ ਵੀ ਜਾਂਦਾ।
ਹਾਂ, ਬਾਕੀ ਚੇਅਰ ਅਪ ਡਾਊਨ ਹੁੰਦੀ ਹੈ, ਜਾਂ ਜਿਹੜੇ ਬਾਕੀ ਆ ਢੂ ਆ ਜੀ, ਇਹਨੂੰ ਲੋਕ ਲੱਗ ਜਾਂਦਾ, ਬਸ ਇਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਆਹ ਚੀਜ਼ ਹੈ ਜੀ ਜਿਹੜੀ,
ਇਹ ਮੰਗ ਰਹਾ ਜਿਹੜੀ ਜਿਹੜੀ ਆਪਣੀ ਬੈਕ ਰੈਸ ਇਹਨੂੰ ਢੂ ਨੂੰ ਜੀ ਇਹ, ਹਾਂ
ਹਾਂ ਵੀ ਇਹ ਕੰਪਲੀਟ ਜਿਹੜਾ ਢੂਈ ਦੇ ਉੱਤੇ ਰੈਸਟ ਦਵਾਏਗੀ ਨਾ। ਕਿੰਨੇ ਇਹ ਪੰਜ ਛੇ ਫੰਕਸ਼ਨ ਹੋ ਗਏ ਮੈਨੂੰ ਲੱਗਦਾ।
ਹਾਂ ਜੀ, ਆਹ ਇਹਦੀ ਕੰਪਨੀ ਹੈ ਜੀ, ਦੇਖੋ ਮੈਰੀ ਫੇਅਰ ਮੇਡ ਇਨ ਮਲੇਸ਼ੀਆ।
ਠੀਕ ਹੈ ਜੀ, ਇਹ ਇਹਦੀ ਕੰਪਨੀ ਹੈ।
ਹਾਂ, ਜੇ ਕਿਸੇ ਵੀਰ ਨੇ ਲੈਣੀ ਤੁਸੀਂ ਦਿਖਾ ਦਿਓ। ਆਪਣੇ ਕੋਲ ਕੰਟੇਨਰ ਆਉਂਦਾ ਜੀ, ਚਾਰ ਚਾਰ ਪੰਜ ਪੰਜ ਸੌ ਪੀਸ ਆਉਂਦਾ ਜੀ।
ਠੀਕ ਹੈ ਜੀ।
ਹੁਣ ਤਾਂ ਆਪਣੇ ਕੋਲ ਪੰਜਾਹ ਕੁ ਪੀਸ ਹੀ ਰਹਿ ਗਏ।
ਠੀਕ ਹੈ ਜੀ। ਵੈਸੇ ਜੇ ਕਿੰਨੇ ਪੀਸ ਚਾਹੀਦੇ ਹੋਏ ਵੀਰੇ, ਉਹ ਮੌਕੇ ਤੇ ਕਰਵਾ ਦੋਗੇ ਮੰਨ ਲਓ ਵੀ ਦਸ ਪੰਦਰਾਂ ਦਿਨਾਂ 'ਚ, ਹਨਾ?
ਹਾਂ, ਬਾਕੀ ਇਹਦਾ ਚਾਹੇ ਇੱਕ ਮੰਗਾ ਲਓ, ਜਿਵੇਂ ਮਰਜ਼ੀ। ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ, ਦੇ ਦਾਂਗੇ।
ਹਾਂ, ਆਪਣੇ ਕੋਲ ਸਟਾਕ ਨਵਾਂ ਆ ਰਿਹਾ ਜੀ ਇਹਦਾ।
ਹੋ ਜਾਣਗੇ? ਠੀਕ ਹੈ, ਨਵਾਂ ਸਟਾਕ ਆ ਰਿਹਾ ਉਹ ਹੁਣ ਫਿਰ।
ਹਾਂ ਜੀ, ਹਾਂ।
ਠੀਕ ਹੈ ਵੀਰੇ, ਤੇ ਐਡਰੈਸ ਤੇ ਵੀਰੇ ਇੱਕ ਮੋਬਾਈਲ ਨੰਬਰ ਦੱਸ ਦਿਓ।
ਐਡਰੈਸ ਹੈਗਾ ਜੀ ਆਪਣਾ ਸਰਸਾ ਬਰਨਾਲਾ ਰੋਡ ਜੀ, ਨੇੜੇ ਅਰਵਿੰਦ ਨਗਰ, ਜੰਨਤ ਕਲੋਨੀ ਦੇ ਸਾਹਮਣੇ ਜੀ, ਮਾਨਸਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ ਨੱਬੇ ਚਾਰ ਸੌ ਚੌਦਾਂ ਸੱਤ ਹਜ਼ਾਰ ਪੂਰਾ ਫਿਰ ਨੌਂ ਜੀ, ਸੱਤਰ ਜ਼ੀਰੋ ਜ਼ੀਰੋ ਨੌਂ।
ਠੀਕ ਹੈ ਜੀ। ਤੇ ਜਿਹੜਾ ਕਾਲ ਵਗੈਰਾ ਕਰਨ ਦਾ ਸਮਾਂ ਜੀ, ਉਹ ਵੀ ਦੱਸ ਦਿਓ ਵੀਰੇ, ਕਿਉਂਕਿ
ਕਾਲ ਤਾਂ ਬਾਈ ਬਸ ਸਾਨੂੰ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਜਦੋਂ ਮਰਜ਼ੀ ਕਰ ਲਿਆ ਕਰੋ ਜੀ। ਬਾਕੀ ਤੁਸੀਂ ਦਿਖਾ ਦੇਖੋ, ਸਾਰਾ ਇੰਪੋਰਟਡ ਸਮਾਨ ਆਉਂਦਾ ਜੀ ਕੈਨੇਡਾ ਅਮਰੀਕਾ ਦਾ, ਕੋਈ ਲੋਕਲ ਕੋਈ ਚਾਈਨੀਜ਼ ਕੁਝ ਨਹੀਂ ਮਿਲੂ।
ਠੀਕ ਹੈ, ਸਾਰਾ ਟੋਟਲ ਹੀ ਬਾਹਰੋਂ ਹੀ ਆਉਣਾ, ਆਪਣੇ ਕੋਲ ਇੱਥੋਂ ਮਿਲਣੀ ਨਹੀਂ, ਲੋਕਲ ਦੀ ਤਾਂ ਗੱਲ ਹੀ ਨਹੀਂ ਹੈਗੀ ਨਾ ਵੀ ਇੱਥੋਂ ਮਿਲ ਜੇਗੀ।
ਹਾਂ ਜੀ ਹਾਂ, ਬਾਕੀ ਇਕੱਲੇ ਅਸੀਂ ਇੱਥੋਂ ਵਾਲੇ ਲੋਕਲ, ਬਾਕੀ ਸਭ ਬਾਹਰ ਦਾ ਜੀ, ਸਾਰਾ ਬਾਹਰ ਦਾ ਜੀ।
ਹਾਂ, ਬਾਕੀ ਸਾਰਾ ਕੁਝ ਬਾਹਰ ਦਾ ਜੀ। ਠੀਕ ਹੈ ਵੀਰੇ, ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ।
ਹਾਂ
ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਮਿਲਨੇ ਵੀਰੇ ਫਿਕਸ ਪ੍ਰਾਈਸ ਹੈ ਨਾ ਇਹ?
ਹਾਂ, ਇਹਦਾ ਫਿਕਸ ਪਰ ਇੱਕ ਲਓ ਚਾਹੇ ਸੌ ਲਓ ਜੀ।
ਇੱਕ ਲਓ ਭਾਵੇਂ ਸੌ ਚੇਅਰ ਲਓ, ਵੀ ਪ੍ਰਾਈਸ ਉਹੀ ਰਹੇਗਾ ਨਾ।
ਹਾਂ ਆਪੇ ਹਾਂ, ਸਾਡਾ ਬਲਕ ਦਾ ਕੰਮ ਹੈ ਜੀ ਇਹਦਾ।
ਹਾਂ, ਬਲਕ ਦਾ ਕੰਮ ਹੈ, ਇਹ ਨਹੀਂਗਾ ਵੀ ਬਾਅਦ ਚ ਪਹਿਲਾਂ ਇੱਥੇ ਵੱਧ ਦੱਸ ਦਈਏ, ਬਾਅਦ ਚ ਆ ਕੇ ਘਟਾ ਲਈਏ ਨਾ, ਉਹ ਗੱਲ ਹੀ ਨਹੀਂ ਹੈਗੀ।
ਹਾਂ ਹਾਂ ਜੀ ਹਾਂ।
ਚਲੋ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।